ਇਹ ਬਾਰੇ ਕੀ ਅੱਜ
ਮੇਰਾ ਨਾਮ ਵਿਜੇ ਕੁਮਾਰ ਹੈ ਜੀ, ਇਸੇ ਪਿੰਡ ਦਾ ਹੀ ਰਹਿਣ ਵਾਲਾ। ਤੇ ਸਮੱਸਿਆ ਇਹ ਹੈ ਜੀ, ਪਿੰਡ ਨੱਕੀਆਂ ਜੀ, ਅਸੀਂ ਨੱਕੀਆਂ 'ਚ ਹੀ ਖੜੇ ਹਾਂ।
ਕਿਹੜਾ ਪਿੰਡ ਹੈ ਜੀ? ਕਿਹੜਾ ਪਿੰਡ? ਹਾਂਜੀ।
ਤੇ ਇੱਕ ਤਾਂ ਭਾਰੀ ਬਰਸਾਤ ਹੋਣ ਕਰਕੇ ਜ਼ਿਆਦਾ ਨੁਕਸਾਨ ਹੋ ਹੋ ਰਿਹਾ। ਦੂਜੀ ਗੱਲ ਇਹ ਹੈ ਵੀ ਸਰਕਾਰ ਦੇ ਅਧਿਕਾਰੀਆਂ ਨੇ, ਨਾ ਹੀ ਸਰਕਾਰ ਨੇ ਕੋਈ ਪੁਖਤਾ ਇੰਤਜ਼ਾਮ ਨਹੀਂ ਕੀਤੇ, ਖੱਡਾਂ ਦੀ ਸਫਾਈ ਨਹੀਂ ਹੋਈ।
ਅੱਜ ਦਾ ਕੀ ਸਮੱਸਿਆ ਅੱਜ ਦੀ?
ਸਮੱਸਿਆ ਇਹ ਆ ਵੀ ਆ ਜਿਹੜਾ ਇਹਨਾਂ ਨੇ ਕੀਤਾ ਸੀਗਾ, ਇਹਨਾਂ ਨੇ ਪੁਲ ਬਣਾਉਣ ਸਮੇਂ ਵੀ ਕੋਈ ਅ, ਵਧੀਆ ਟੈਕਨੋਲੋਜੀ ਦੀ ਵਰਤੋਂ ਨਹੀਂ ਕੀਤੀ, ਤਾਂ ਕਿ ਐਦ- ਅ, ਤੁਸੀਂ ਦੇਖ ਰਹੇ ਹੋ ਕਿ ਤੁਸੀਂ ਵੀਡੀਓ 'ਚ ਵੀ ਇਹ ਦੇਖਿਆ ਹੈ ਕਿ ਇੱਥੋਂ ਜਿਹੜਾ ਹੈਗਾ ਕਿ ਉਹ ਲੀਪਾ ਪੋਚੀ ਕੀਤੀ ਗਈ ਸੀ। ਇਸ ਕਰਕੇ ਥੋੜੀ ਜਿਹੀ ਬਰਸਾਤ ਪੈਣ ਕਰਕੇ ਹੀ ਇਹ ਗਿਰ ਗਈ। ਇਸ ਕਰਕੇ ਜੇ ਸਹੀ ਤਰੀਕੇ ਨਾਲ ਕੰਮ ਕੀਤਾ ਹੁੰਦਾ, ਖੱਡਾਂ ਦੀ ਸਫਾਈ ਹੋਈ ਹੁੰਦੀ, ਤਾਂ ਆਹ ਦਿਨ ਜਿਹੜੇ ਆ ਲੈਂਡਸਲਾਈਡਿੰਗ ਤਾਂ ਚਲੋ ਸੁਭਾਵਿਕ ਜਿਹੀ ਗੱਲ ਹੈ ਵੀ ਹੋਈ ਹੈ, ਪਰ ਇੱਥੇ ਜਿਹੜੇ ਕੋਈ ਸਫਾਈ ਨਾ ਹੋਣ ਕਰਕੇ, ਪਾਣੀ ਦੇ ਰੁਕਣ ਕਰਕੇ ਅਜਿਹੇ ਜਿਹੜੇ ਆ ਹਾਦਸੇ ਵਾਪਰ ਰਹੇ ਆ। ਸੋ ਇਸ ਅਸੀਂ ਮੰਗ ਕਰਦੇ ਹਾਂ ਵੀ ਸਰਕਾਰ ਜਿਹੜੀ ਆ ਆਪਣੇ ਪੱਧਰ ਤੇ ਜਿਹੜੀ ਹੈ ਇਹਨਾਂ ਦੀ ਸਫਾਈ ਕਰੇ ਤੇ ਪੁਖਤਾ ਪ੍ਰਬੰਧ ਕਰੇ, ਇਹਨਾਂ ਨੂੰ ਡੰਗੇ ਲਾਵੇ ਤੇ ਤਮਾਮ ਜਿਹੜੇ ਅਦਾਰੇ ਆ ਉਹਨਾਂ ਨੂੰ ਫੰਡ ਰਿਲੀਜ਼ ਕਰੇ, ਚਾਹੇ ਪੰਚਾਇਤਾਂ ਹੋਣ, ਚਾਹੇ ਅਦਰ ਡਿਪਾਰਟਮੈਂਟ ਹੋਣ।
ਕੀ ਮੰਗ ਕਰਦੇ ਸਰ?
ਤੇ ਹੁਣ ਆਹ ਨਹਿਰ ਦੇ ਵਿੱਚ ਬਹੁਤ ਨੁਕਸਾਨ ਹੋ ਰਿਹਾ, ਕਿਤੇ ਸਲੈਪਾਂ ਬੈਠ ਰਹੀਆਂ, ਕਿਤੇ ਕੁਝ ਹੋ ਰਿਹਾ, ਤੇ ਸਰਕਾਰ ਕੋਲ ਕੋਈ ਮੁਲਾਜ਼ਮ ਨਹੀਂ ਹੈ, ਮੁਲਾਜ਼ਮਾਂ ਦੀ ਭਰਤੀ ਕਰੇ, ਕਿਉਂਕਿ ਮੁਲਾਜ਼ਮ ਹੈ ਨਹੀਂ ਹੈ। ਡੇਲੀ ਬੇਸ ਮੁਲਾਜ਼ਮ ਰੱਖ ਲੈਣ। ਪਹਿਲਾਂ ਤੋਂ ਕਾਫੀ ਲੰਬੇ ਸਮੇਂ ਤੋਂ ਸੈਕਸ਼ਨ ਦੇ ਵਿੱਚ ਮੁਲਾਜ਼ਮ ਰੱਖੇ ਜਾਂਦੇ ਸੀ ਬਰਸਾਤਾਂ ਦੇ ਟਾਈਮ ਦੇ ਵਿੱਚ। ਹੁਣ ਉਸੇ ਕਾਰਨ ਕਰਕੇ ਹੈ ਕਿ ਅੱਜ ਜਿਹੜੇ ਪੰਜਾਬ ਸਰਕਾਰ ਦੇ ਮੰਤਰੀਆਂ ਨੂੰ ਆਪ ਬੋਰੀਆਂ ਭਰਨੀਆਂ ਪੈ ਰਹੀਆਂ। ਇਹਨਾਂ ਨੂੰ ਚਾਹੀਦਾ ਅਧਿਕਾਰੀਆਂ ਨੂੰ ਵੀ ਉਹ ਮੁਲਾਜ਼ਮ ਰੱਖਣ, ਮੁਲਾਜ਼ਮਾਂ ਤੋਂ ਕੰਮ ਲੈਣ।
ਇਹ ਉੱਥੇ ਥੋੜਾ ਜਿਹਾ ਕਹਿਣੋਂ ਆਪਣਾ ਲੈਂਦੇ, ਜਿਹੜੀ ਘਰਾਂ ਦੇ ਨਾਲ ਪਹਾੜੀ ਹੈ ਉਹ ਸਲਾਈਡ ਹੋ ਗਈ, ਬੂਟੇ ਜ਼ਿਆਦਾ ਹੋਣ ਕਰਕੇ ਭਾਰੀ ਮਿੱਟੀ ਥੱਲੇ ਆ ਗਈ ਹੈ। ਉਹ ਰਕਬਾ ਮਾਲਕੀ ਹੈ, ਜਿਹੜੇ ਘਰਾਂ ਵਾਲਾ ਰਕਬਾ ਉਹ ਕਿਸੇ ਹੋਰ ਦਾ, ਜਿਹੜਾ ਪਹਾੜੀ ਉਹ ਰਕਬਾ ਕਿਸੇ ਹੋਰ ਦਾ ਏ। ਚਲੋ ਉਹਨਾਂ ਨਾਲ ਗੱਲਬਾਤ ਕਰਕੇ ਉਹਨੂੰ ਵੀ ਆਪਾਂ ਹੱਲ ਕਰਾਂਗੇ, ਪ੍ਰਸ਼ਾਸਕ ਦੇ ਧਿਆਨ 'ਚ ਵੀ ਲਿਆਵਾਂਗੇ, ਮੰਤਰੀ ਸਾਹਿਬ ਦੇ, ਉਹਨੂੰ ਵੀ ਹੱਲ ਕੀਤਾ ਜਾਊਗਾ। ਇੱਕ ਸਾਡਾ ਜਿਹੜਾ ਪੁਲ ਕੋਲ ਸਲਾਈਡ ਹੋਇਆ ਉਹਨੂੰ ਵੀ ਬਚਾ ਲਿਆ ਮੰਤਰੀ ਸਾਹਿਬ ਨੇ ਇਕੱਲੇ ਹੀ, ਬਕਾਇਦਾ ਪੀਡਬਲਯੂਡੀ ਨੂੰ ਕਹਿ ਕੇ ਥੈਲੇ ਭੇਜੇ ਸਾਨੂੰ ਤੇ ਅਸੀਂ ਤੁਰੰਤ ਲਈ ਉਹਨੂੰ ਥੈਲੇ ਲਾ ਕੇ ਉਹਨੂੰ ਪ੍ਰੋਟੈਕਸ਼ਨ ਨੂੰ ਬਚਾਇਆ। ਵਧੀਆ ਕੰਮ ਹੋਇਆ। ਸਾਡਾ ਇੱਥੇ ਇੱਕ ਕਿਲੋਮੀਟਰ ਦੀ ਖੱਡ ਦੀ ਡੀਸਿਲਟਿੰਗ ਹੋਈ ਹੈ, ਉਹ ਇੱਕ ਨੰਬਰ ਕੰਮ ਹੋਇਆ ਜੀ। ਸਾਡੇ ਪਿੰਡ ਨੱਕੀਆਂ ਦੇ ਵਿੱਚ ਜਿਹੜੀ ਇੱਕ ਕਿਲੋਮੀਟਰ ਦੀ ਡੀਸਿਲਟਿੰਗ ਕਰਕੇ ਬੰਨ ਲਾਇਆ ਗਿਆ, ਗਰੀਬ ਲੋਕਾਂ ਨੂੰ ਰਸਤਾ ਦਿੱਤਾ ਗਿਆ। ਅਸੀਂ ਸਰਦਾਰ ਹਰਜੋਤ ਸਿੰਘ ਬੈਂਸ ਮੰਤਰੀ ਸਿੱਖਿਆ ਵਿਭਾਗ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਪਹਿਲ ਦੇ ਆਧਾਰ ਤੇ ਸਾਰੇ ਕੰਮ ਕੀਤੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਪਿੰਡ ਹੈ ਜੀ।
ਕੀ ਨਾਮ?
ਸੁਰਿੰਦਰਪਾਲ ਨਾਮ ਹੈ ਮੇਰਾ। ਤੇ ਇੱਥੇ ਉਹੀ ਜਿਹੜੀ ਸਲਾਈਡ ਹੋਈ ਤੁਹਾਡੇ, ਬਹੁਤ ਬੁਰਾ ਹਾਲ ਹੈ ਇੱਥੇ, ਮਤਲਬ ਡੇਲੀ ਕਹਿੰਦੇ ਇਹੀ ਹੈ।
ਕੀ ਕੀ ਘਟਨਾ ਤੁਹਾਡੇ ਇੱਥੇ ਜਿਹੜਾ ਪਹਾੜੀ
ਸਾਨੂੰ ਤਾਂ ਆਪ ਨੂੰ ਖਤਰਾ ਹੈ ਵੀ
ਮਤਲਬ ਅਹ ਘਰਾਂ ਆਪਣਾ ਜਿਹੜਾ ਇਹ ਹੈ ਮਲਬਾ ਵੜ ਜਾਂਦਾ ਪਾਣੀ ਦਾ, ਬਹੁਤ ਬੁਰਾ ਹਾਲ ਹੈ।
ਕਦ ਸਾਹਮਣੇ ਦੇਖੋ।
ਨਿਕਲ ਵੜ ਜਾਂਦਾ ਅੰਦਰ ਕਿੱਧਰ ਆ ਜਾਂਦਾ।
ਹਾਂਜੀ।
ਕਦੋਂ ਹੋਈ ਇਹ? ਕ- ਕਿਸ ਟਾਈਮ ਹੋਈ ਹੈ?
ਇਹ ਤਿੰਨ ਦਿਨ ਦੇ ਲਗ ਲਗ ਜਦ ਦੀ ਬਰਸਾਤ ਚੱਲੀ ਵੀ ਲਗਭਗ ਰੋਜ਼ ਹੀ, ਮਤਲਬ ਰੋਜ਼ ਹੀ ਗਿਰ ਰਹੀ ਹੈ।
ਰੋਜ਼ ਗਿਰੀ ਹੈ।